ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਮੌਜੂਦਾ ਆਪ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਉਜਾਗਰ ਕੀਤਾ। ਉਹਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਧੀਨ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਨਸ਼ਾ, ਸ਼ਰਾਬ ਅਤੇ ਰੇਤ ਮਾਫੀਆ ਤੋਂ ਰਾਹਤ ਮਿਲੀ ਹੈ, ਜੋ ਪਿਛਲੀਆਂ ਸਰਕਾਰਾਂ ਦੌਰਾਨ ਵੱਧ ਫੁੱਲ ਰਿਹਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਕਾਲੀ ਭਾਜਪਾ ਦੁਆਰਾ ਕੀਤੇ ਮਹਿੰਗੇ ਬਿਜਲੀ ਖਰੀਦ ਸਮਝੌਤਿਆਂ ਨੂੰ ਸਫਲਤਾਪੂਰਵਕ ਰੱਦ ਕੀਤਾ। ਉਹਨਾਂ ਕਿਹਾ ਕਿ ਇੱਕ ਨਿੱਜੀ ਪਾਵਰ ਪਲਾਂਟ ਵਾਪਸ ਖਰੀਦਿਆ ਗਿਆ, ਜਨਤਾ ਨੂੰ ਛੇ ਸੌ ਯੂਨਿਟ ਮੁਫਤ ਬਿਜਲੀ ਪ੍ਰਦਾਨ ਕੀਤੀ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਹ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ।
ਪੰਜਾਬ ਦੇ ਲੋਕਾਂ ਨੂੰ ਚੰਦ ਪਰਿਵਾਰ, ਚੰਦ ਉਹ ਲੁਟੇਰੇ ਪਰਿਵਾਰ, ਚੰਦ ਉਹ ਰਜਵਾੜਾ ਸ਼ਾਹੀ ਦੇ ਪਰਿਵਾਰ, ਜਿਨ੍ਹਾਂ ਨੇ ਪੰਜਾਬ ਨੂੰ ਦਲਦਲ 'ਚ ਧੱਕਿਆ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ, ਪੰਜਾਬ ਦੇ ਅੰਦਰ ਨਸ਼ੇ ਲੈ ਕੇ ਆਂਦੇ, ਪੰਜਾਬ ਦੇ ਅੰਦਰ ਮਾਫੀਆ ਰਾਜ ਦੀ ਸਥਾਪਨਾ ਕੀਤੀ। ਜਦੋਂ ਉਸ ਮਾਫੀਆ ਰਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਦੋਂ ਉਸ ਗੈਂਗਸਟਰਵਾਦ ਨੂੰ ਖਤਮ ਕਰ ਰਹੇ ਹਾਂ, ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਜਦੋਂ ਅੱਜ ਪੰਜਾਬ ਦੇ ਅੰਦਰ ਨੌਕਰੀਆਂ ਦੀ ਸ਼ੁਰੂਆਤ ਹੋਈ ਆ, ਤਾਂ ਉਸ ਸਮੇਂ ਸਾਰੇ ਇੱਕੋ ਜਗ੍ਹਾ ਤੇ ਇਕੱਠਾ ਹੋਣਾ ਚਾਹੁੰਦੇ ਨੇਗੇ। ਸਾਰੇ ਚੋਰ ਜਿਹੜੇ ਨੇਗੇ ਉਹ ਇਕੱਠਾ ਹੋਣਾ ਚਾਹੁੰਦੇ ਨੇਗੇ ਔਰ ਪੰਜਾਬ ਦੀ ਰਾਜਨੀਤੀ ਉੱਤੇ ਦੁਬਾਰਾ ਕਬਜ਼ਾ ਕਰਨਾ ਚਾਹੁੰਦੇ ਨੇਗੇ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਚੁਣੀ ਉਹ ਸਰਕਾਰ ਆ ਜਿਹਨੇ ਪੰਜਾਬ ਦੇ ਲੋਕਾਂ, ਤਿੰਨ ਕਰੋੜ ਲੋਕਾਂ ਨੇ ਛੁਟਕਾਰਾ ਪਾਇਆ ਪੰਜਾਬ ਦੇ ਉਸ ਟਰਾਂਸਪੋਰਟ ਮਾਫੀਏ ਤੋਂ, ਪੰਜਾਬ ਦੇ ਉਸ ਲੈਂਡ ਮਾਫੀਏ ਤੋਂ, ਪੰਜਾਬ ਦੇ ਉਸ ਸ਼ਰਾਬ ਮਾਫੀਏ ਤੋਂ, ਪੰਜਾਬ ਦੇ ਉਸ ਰੇਤ ਮਾਫੀਏ ਤੋਂ। ਹੁਣ ਪੰਜਾਬ 'ਚ ਕੀ ਸ਼ੁਰੂ ਹੋਇਆ ਕਿ ਪੰਜਾਬ ਦੇ ਨੌਜਵਾਨ ਨੂੰ ਅੱਜ ਛਪੰਜਾ ਹਜ਼ਾਰ ਨੌਕਰੀਆਂ ਮਿਲ ਗਈਆਂ। ਜਿਹੜੇ ਪੀਪੀਏ ਦੇ ਐਗਰੀਮੈਂਟ, ਜਿਹੜੇ ਮਹਿੰਗੇ ਮਹਿੰਗੇ ਐਗਰੀਮੈਂਟ ਅਕਾਲੀ ਦਲ ਨੇ, ਬਾਦਲ ਨੇ ਕੀਤੇ ਸੀ ਪ੍ਰਾਈਵੇਟ ਕੰਪਨੀਆਂ ਦੇ ਨਾਲ, ਉਹ ਅਸੀਂ ਕੰਪਨੀਆਂ ਖਰੀਦਣੀਆਂ ਸ਼ੁਰੂ ਕੀਤੀਆਂ ਨੇਗੀਆਂ। ਇੱਕ ਕੰਪਨੀ ਖਰੀਦ ਕੇ ਬਿਜਲੀ ਬੋਰਡ ਦੇ ਨਾਂ ਕੀਤੀ ਆ, ਪੰਜਾਬ ਦੇ ਲੋਕਾਂ ਦੇ ਨਾਂ ਕੀਤੀ ਆ। ਪੰਜਾਬ ਦੇ ਅੰਦਰ ਜਿਹੜੇ ਵਾਅਦੇ ਕੀਤੇ ਸੀ ਉਹ ਅਸੀਂ ਪੂਰੇ ਕੀਤੇ ਨੇ। ਇਹੀ ਕਾਰਨ ਆ ਕਿ ਅੱਜ ਇਹ ਸਾਰੇ ਲੋਕ ਜਿਹੜੇ ਨੇਗੇ, ਜੇ ਆਪਾਂ ਕਹਿ ਦਈਏ ਕਿ ਸਾਹਮਣੇ ਆਏ ਨੇ ਕਿ ਇਕੱਠੇ ਹੋਣ ਲੱਗੇ ਨੇ। ਪਰ ਉਹ ਦੂਜੇ ਪਾਸੇ ਇਹ ਸਾਰੇ ਇਕੱਠੇ ਹੋ ਜਾਣ, ਦੂਜੇ ਪਾਸੇ ਤਿੰਨ ਕਰੋੜ ਪੰਜਾਬੀ ਵੀ ਇਕੱਠੇ ਨੇਗੇ। ਤਿੰਨ ਕਰੋੜ ਪੰਜਾਬੀਆਂ ਨੂੰ ਇਤਿਹਾਸ ਭੁੱਲਿਆ ਨਹੀਂ। ਪੰਜਾਬ ਦੇ ਲੋਕ, ਪੰਜਾਬ ਦੇ ਸੂਰਬੀਰ ਯੋਧੇ ਤਾਂ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਬਾਅਦ ਵੀ ਬਦਲਾ ਲੈਂਦੇ ਨੇਗੇ, ਤੇ ਇਹ ਤਾਂ ਥੋੜਾ ਸਮਾਂ ਹੋਇਆਗਾ। ਸੋ ਲੋਕ ਭੁੱਲੇ ਨਹੀਂ। ਮੈਂ ਇਹਨਾਂ ਦਾ ਇਤਿਹਾਸ ਦੱਸ ਰਿਹਾ ਕਿ ਪੁਰਾਤਨ ਇਤਿਹਾਸ ਵੀ ਇਹੀ ਹੈ ਇਹਨਾਂ ਦਾ ਕਿ ਪਹਿਲਾਂ ਕੇਸ ਬਣਾਉਂਦੇ ਸੀ, ਫਿਰ ਗਵਾਹ ਮੁਕਰਾਉਂਦੇ ਸੀ, ਫਿਰ ਕਲੀਨ ਚਿੱਟ ਦਿੰਦੇ ਸੀਗੇ। ਔਰ ਪੰਜਾਬ ਜਾਣਦਾ ਕਿ ਕਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਜੇਬ ਦੇ ਉੱਤੋਂ ਜਥੇਦਾਰ ਨਿਕਲਦੇ ਸੀ, ਅੱਜ ਵੀ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਜੇਲ੍ਹ ਚੋਂ ਜਥੇਦਾਰ ਨਿਕਲਦੇ ਨੇਗੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਇਹਨਾਂ ਨੇ ਰੱਜ ਕੇ ਪੰਜਾਬ ਲੁੱਟਿਆ, ਰੱਜ ਕੇ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਦਾ ਬ੍ਰੇਨ ਡਰੇਨ ਹੋਇਆ, ਪੰਜਾਬ ਦਾ ਨੌਜ ਬਾਹਰ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਜਾਣ ਲੱਗਿਆ। ਅੱਜ ਅਸੀਂ ਉਸ ਬ੍ਰੇਨ ਡਰੇਨ ਨੂੰ ਠੱਲ ਪਾਈ ਆ। ਅੱਜ ਦੁਬਾਰਾ ਕਨਫੀਡੈਂਸ ਜਿਹੜਾ ਸਾਡੇ ਬੱਚਿਆਂ 'ਚ, ਸਾਡੇ ਨੌਜਵਾਨਾਂ 'ਚ ਬਿਲਡ ਹੋਇਆ ਕਿ ਪੰਜਾਬ ਦੇ ਅੰਦਰ ਰਹਿ ਕੇ ਹੀ ਨੌਕਰੀਆਂ ਮਿਲ ਸਕਦੀਆਂ ਨੇਗੀਆਂ, ਪੰਜਾਬ ਦੇ ਅੰਦਰ ਮਿਹਨਤ ਕਰਕੇ ਮੁਕਾਬਲੇ ਦਾ ਇਮਤਿਹਾਨ ਪਾਸ ਕਰਕੇ ਬਗੈਰ ਪੈਸੇ ਤੋਂ ਪੰਜਾਬ 'ਚ ਨੌਕਰੀਆਂ ਮਿਲ ਸਕਦੀਆਂ। ਅੱਜ ਪੰਜਾਬ ਦੇ ਨੌਜਵਾਨਾਂ ਨੂੰ ਇਸ ਗੱਲ ਤੇ ਜਿਹੜਾ ਤਸੱਲੀ ਹੋਈ ਆ। ਸੋ ਬਿਲਕੁਲ ਜੋ ਜਿਹੜੀ ਚੀਜ਼ ਅਸੀਂ ਸਪਸ਼ਟ ਕਰਨਾ ਚਾਹੁੰਦਾ ਮੈਂ ਕਿ ਜੇ ਇਹਨਾਂ ਦੇ ਰਿਸ਼ਤੇ ਨੇਗੇ ਉਹ ਲੋਕਾਂ ਦੇ ਸਾਹਮਣੇ ਆਏ ਨੇ ਕਿ ਕਿਸ ਤਰ੍ਹਾਂ ਸਾਰੇ ਇਕੱਠੇ ਨੇਗੇ, ਹੁਣ ਦੁਬਾਰਾ ਇਕੱਠਾ ਹੋਣਾ ਚਾਹੁੰਦੇ ਨੇਗੇ, ਪਰ ਨਾ ਪੰਜਾਬ ਦੇ ਲੋਕਾਂ ਨੇ ਬੇਅਦਬੀ ਵਾਲਿਆਂ ਤੋਂ ਬਖਸ਼ਣਾਗਾ, ਨਾ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਕਿਸਾਨਾਂ ਦੇ ਲਾਸ਼ਾਂ ਤੇ ਰਾਜਨੀਤੀ ਕੀਤੀ ਹੈ ਨਾ ਉਹਨਾਂ ਨੂੰ ਬਖਸ਼ਣਾਗਾ, ਨਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਚਿੱਟਾ ਲਿਆਂਦਾ, ਨਸ਼ਾ ਲਿਆਂਦਾ, ਨਾ ਉਹਨਾਂ ਨੂੰ ਬਖਸ਼ਣਾਗਾ, ਨਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਮਾਫੀਆ ਰਾਜ ਪੈਦਾ ਕੀਤਾ ਨਾ ਉਹਨਾਂ ਨੂੰ ਬਖਸ਼ਣਾਗਾ। ਸੋ ਪੰਜਾਬ ਦੇ ਰੋ ਲੋਕ ਜਿਹੜੇ ਨੇਗੇ ਹਰ ਗੱਲ ਤੋਂ ਜਾਣੂ ਨੇਗੇ, ਹਰ ਗੱਲ ਪਤਾ ਗੀ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕੀ ਕੀਤਾ, ਕੈਪਟਨ ਸਾਹਿਬ ਨੇ ਕੀ ਕੀਤਾ, ਸੁਖਬੀਰ ਸਿੰਘ ਬਾਦਲ ਨੇ ਕੀ ਕੀਤਾ, ਬੀਜੇਪੀ ਨੇ ਕੀ ਕੀਤਾ।
ਆਮ ਆਦਮੀ ਪਾਰਟੀ ਪੰਜਾਬ ਦੇ ਬੁਲਾਰੇ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਪਾਰਦਰਸ਼ੀ ਢੰਗ ਦੇ ਨਾਲ ਕਰਵਾਈਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਕਿਸੇ ਵੀ ਉਮੀਦਵਾਰ ਨੂੰ ਐਨਓਸੀ ਲੈਣ ਵਿੱਚ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਉਹਨਾਂ ਨੇ ਬਾਰਡਰ ਇਲਾਕਿਆਂ ਦੇ ਵਿੱਚ ਹੜ੍ਹਾਂ ਕਾਰਨ ਹੋਏ ਨੁਕਸਾਨ ਬਾਰੇ ਸਰਵੇ ਕਰਨ ਲਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਚਿੱਠੀ ਸੌਂਪੀ ਤਾਂ ਜੋ ਪ੍ਰਭਾਵਿਤ ਇਲਾਕਿਆਂ ਵਿੱਚ ਹੋਏ ਨੁਕਸਾਨ ਦਾ ਅੰਦਾਜ਼ਾ ਲਗਾ ਕੇ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ।
ਉਹ ਮੈਂ ਉਹਨਾਂ ਨੂੰ ਕਿਹਾ ਕਿ ਇੱਕ ਸਰਵੇ ਕਰਾ ਕੇ ਦਿਓ ਸਾਨੂੰ, ਮਤਲਬ ਜਿਹੜਾ ਅਸੀਂ ਬਾਰਡਰ ਦੇ ਜਿਹੜੇ ਲੋਕ ਹੈ, ਕਿ ਸਾਡਾ ਸੋਸ਼ਲੀ ਤੇ ਇਕਨੋਮਿਕਲੀ, ਸਮਾਜਿਕ ਤੇ ਆਰਥਿਕ ਸਰਵੇ ਹੋਣਾ ਚਾਹੀਦਾ ਕਿ ਹੜ੍ਹਾਂ ਦਾ ਸਾਡੇ ਉੱਤੇ ਜਿਹੜਾ ਕੀ ਕੀ ਪ੍ਰਭਾਵ ਪਿਆ ਅੱਜ ਤੋਂ ਪਹਿਲਾਂ ਵੀ ਤੇ ਹੁਣ ਵੀ, ਤੇ ਉਹਦਾ ਸੋਲੂਸ਼ਨ ਕੀ ਹੈ, ਉਹਨੂੰ ਆਪਾਂ ਕਿੱਦਾਂ ਹੱਲ ਕਰ ਸਕਦੇ ਹਾਂ। ਜੇ ਉਹ ਇੱਕ ਸਰਵੇ ਕਰਾ ਕੇ ਦਊ ਯੂਨੀਵਰਸਿਟੀ, ਉਹ ਬੜਾ ਮਾਨਤਾ ਪ੍ਰਾਪਤ ਹੋਊਗਾ, ਤੇ ਉਹਦੇ ਆਧਾਰ ਦੇ ਉੱਤੇ ਆਪਾਂ ਸਰਕਾਰਾਂ ਨਾਲ ਮੀਟਿੰਗਾਂ ਕਰਕੇ ਇਹ ਜਿਹੜੇ ਹੜ੍ਹ ਆ ਇਹਦੇ ਪਰਮਾਨੈਂਟ ਹੱਲ ਵਾਲੇ ਪਾਸੇ ਜਿਹੜੇ ਤੁਰਾਂਗੇ। ਉਹ ਮੈਂ ਉਹਨਾਂ ਨੂੰ ਕਿਹਾ ਕਿ ਇਹਦਾ ਇੱਕ ਸਰਵੇ ਕਰਾ ਕੇ ਦਿਓ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।